ਤਿੰਨ ਲੱਖ ਨੱਬੇ ਹਜ਼ਾਰ ਦੀ ਇਹ ਕਾਰ ਮਿਲ ਜੂ ਮਿੱਤਰੋ, ਦੋ ਹਜ਼ਾਰ ਪੰਦਰਾਂ ਪੈਟਰੋਲ ਵੇਰੀਐਂਟ ਦੀ ਕਾਰ ਹੈਗੀ ਤੇ ਪੇਡ ਨੰਬਰ ਹੈ ਸਤਾਹਠ ਸਤਾਹਠ।
ਪੰਦਰਾਂ ਪੈਟਰੋਲ ਦੀ ਕਾਰ, ਲੋਕਲ ਨੰਬਰ ਹੈ ਜੀ, ਪੇਡ ਨੰਬਰ ਹੈ।
ਬਈ ਯਾਰ, ਸਾਢੇ ਤੇਰਾਂ ਤੇਰਾਂ ਲੱਖ ਰੁਪਏ ਮੰਗੀ ਜਾਂਦੇ ਨੇ ਦਾ।
ਗਿਆਰਾਂ ਲੱਖ ਦੇ ਦਾਂਗੇ, ਬਾਕੀ ਹੋਰ ਵੀ ਮਾਨਤਾਨ ਕਰ ਕੀਤਾ ਜਾਏਗਾ ਜੀ, ਮਾਨਤਾਨ ਕੀਤਾ।
ਲੈ ਮਿੱਤਰੋ, ਹੋਰ ਵੀ ਮਾਨਤਾਨ ਹੋ ਜੂ,
ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ।
ਅਠਾਈ ਤੱਕ ਪਾਸ ਆ।
ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ।
ਠੀਕ ਹੈ
ਕੰਡੀਸ਼ਨ ਦੇਖੋ ਜੀ ਕਾਰ ਦੀ, ਬਿਲਕੁਲ ਜੈਨੂਅਨ ਚੱਲੀ ਕਾਰ ਹੈ ਜੀ, ਪਚਾਸੀ ਹਜ਼ਾਰ ਜੈਨੂਅਨ ਚੱਲੀ ਹੈ।
ਜੀ।
ਠੀਕ ਹੈ ਜੀ, ਸਾਰੀ ਕਾਰ ਜੈਨੂਅਨ ਹੈ, ਕੋਈ ਪੀਸ ਅੱਜ ਤੱਕ ਟੱਚਿੰਗ ਨਹੀਂ ਹੈ ਕਾਰ ਦਾ।
ਹੂੰ ਅੱਛਾ, ਬੰਪਰ ਵੀ ਨਹੀਂ।
ਹਾਂ, ਬੰਪਰ ਵੀ ਨਹੀਂ, ਸਾਰੀ ਕਾਰ ਜੈਨੂਅਨ ਹੈ ਜੀ।
ਲੈ ਮਿੱਤਰੋ, ਕਾਲਾ ਝੋਟਾ ਲੈਣਾ ਤੇ ਬਾਈ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਮਿੱਤਰੋ ਅਸੀਂ ਆਇਆਂਗੇ ਏਵਨ ਕਾਰਸ ਰਾਜਪੁਰਾ ਵੀਰੇ, ਖੜੇ ਆਂਗੇ ਤੇ ਬਾਈ ਜੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਵਧੀਆ ਵਧੀਆ ਜੀ, ਆਪਣਾ ਸਵਾਗਤ ਹੈ ਜੀ ਤੁਹਾਡਾ ਏਵਨ ਕਾਰ ਤੇ।
ਠੀਕ ਠਾਕ ਹੋ? ਤੁਹਾਡਾ ਤੁਹਾਡਾ ਹੀ ਬਹੁਤ ਸਵਾਗਤ ਹੈ ਜੀ।
ਹਾਂਜੀ,
ਪਹਿਲਾਂ ਆਪਣੇ ਵੀਰਾਂ ਨੂੰ ਐਡਰੈਸ ਸਮਝਾ ਦਿਓ ਜੀ ਮਾੜਾ ਜਿਹਾ।
ਐਡਰੈਸ ਹੈ ਜੀ ਨੀਅਰ ਲਿਬਰਟੀ ਚੌਂਕ, ਪਟਿਆਲਾ ਬਾਈਪਾਸ, ਏਵਨ ਕਾਰ ਰਾਜਪੁਰਾ।
ਜੀ ਠੀਕ ਹੈ, ਠੀਕ ਹੈ ਬਾਈ। ਜਿੱਦਾਂ ਆਪਣਾ ਸ਼ਾਪ ਦਾ ਨੇਮ ਆ ਗਿਆ ਏਵਨ ਕਾਰਸ, ਕਾਰਾਂ ਵੀ ਉਦਾਂ ਹੀ ਨੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਕਾਰਾਂ ਦੀ ਗਰੰਟੀ ਹੈ ਜੀ, ਹਰੇਕ ਕਾਰ ਦੀ ਗਰੰਟੀ ਲਿਖ ਕੇ ਦੇਵਾਂਗੇ।
ਠੀਕ ਹੈ ਜੀ, ਓਕੇ।
ਇੰਜਨ ਗੇਅਰ ਦੀ ਗਰੰਟੀ ਹੈ ਜੀ, ਐਕਸੀਡੈਂਟ ਦੀ ਗਰੰਟੀ ਹੈ, ਉਹ ਲਿਖ ਕੇ ਦੇਵਾਂਗੇ ਜੀ।
ਕਾਗਜ਼ ਪੱਤਰਾਂ ਦੀ ਵੀ
ਬਿਲਕੁਲ ਜੀ, ਬਿਲਕੁਲ। ਆ ਗਈ ਪਤਾ ਨਾ ਜ਼ਿੰਮੇਵਾਰੀ ਹੈ, ਕੋਈ ਵੀ ਕਾਰ ਨੋਨ ਐਕਸੀਡੈਂਟਲ ਹੈ ਜੀ, ਇੰਜਨ ਗੇਅਰ ਦੀ ਗਰੰਟੀ ਹੈ, ਪੇਪਰਾਂ ਦੀ ਜ਼ਿੰਮੇਵਾਰੀ ਹੈ ਜੀ, ਕੋਈ ਵੀ ਕਾਰ ਦੇ ਪੇਪਰਾਂ 'ਚ ਫਰਕ ਨਹੀਂ ਹੋਏਗਾ, ਜੋ ਰਿਪੋਰਟ ਦਿਆਂਗੇ ਉਹ 'ਚ ਫਰਕ ਨਹੀਂ ਹੋਏਗਾ, ਇਹ ਜ਼ਿੰਮੇਵਾਰੀ ਹੈ ਜੀ।
ਠੀਕ ਹੈ। ਹੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ, ਦੱਬ ਕੇ ਕਰ ਦਿਓ ਸ਼ੇਅਰ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਘੈਂਟ ਘੈਂਟ ਕਾਰਾਂ ਨੇ, ਸਾਰੀ ਗੱਲਬਾਤ ਕਰਾਂਗੇ ਆਪਾਂ ਵੀਡੀਓ ਦੇ ਵਿੱਚ। ਕਰੀਏ ਜੀ ਫਿਰ ਸ਼ੁਰੂ, ਪਹਿਲੀ ਕਾਰ ਦੀ ਕਰ ਲਓ ਜੀ।
ਬਿਲਕੁਲ ਜੀ, ਬਿਲਕੁਲ। ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਆਟੋਮੈਟਿਕ ਕਾਰ ਹੈ, ਬੰਪਰ ਟੂ ਬੰਪਰ ਸਾਰੀ ਕਾਰ ਜੈਨੂਅਨ ਹੈ ਜੀ, ਸਾਰੀ ਜੈਨੂਅਨ ਹੈ ਜੀ, ਕੋਈ ਪੀਸ ਵੀ ਕਾਰ ਦਾ ਪੇਂਟ ਨਹੀਂ ਹੈਗਾ।
ਹੂੰ ਸਾਰੀ ਓਰੀਜਨਲ ਹੈ ਜੀ। ਠੀਕ ਹੈ, ਓਕੇ।
ਠੀਕ ਹੈ ਜੀ, ਇਹ ਕਾਰ ਦੀ ਕੀਮਤ ਹੈ ਜੀ ਤੀਹ ਲੱਖ ਰੁਪਈਆ, ਨਾਮ ਕਰਵਾ ਕੇ ਦਿਆਂਗੇ ਜੀ, ਨਾਮ ਕਰਵਾ ਕੇ ਤੀਹ ਲੱਖ ਰੁਪਏ ਰੇਟ ਹੈ ਜੀ।
ਤੀਹ ਲੱਖ। ਹੂੰ ਠੀਕ ਹੈ।
ਹਾਂਜੀ, ਲੋਨ ਹਾਂਜੀ ਬਿਲਕੁਲ, ਲੱਖ ਰੁਪਏ ਆਪਣੇ ਪੰਜ ਲੱਖ ਰੁਪਏ ਦੇ ਕੇ ਕਾਰ ਤੇ ਲੋਨ ਹੋ ਜਾਏਗਾ ਜੀ।
ਅੱਛਾ, ਇਹ ਲੋਨ ਫੈਸਿਲਿਟੀ ਹੈਗੀ ਹੈਗੀ? ਠੀਕ ਹੈ। ਲੈ ਮਿੱਤਰੋ, ਪੰਜ ਲੱਖ ਰੁਪਏ ਲੈ ਆਓ, ਗੱਡੀ ਲੈ ਜਾਓ, ਬਾਕੀ ਹੋ ਜਾਣਾ ਲੋਨ।
ਹਾਂਜੀ ਹਾਂਜੀ
ਠੀਕ ਹੈ, ਜੇ ਤੁਹਾਡਾ ਸਿਬਲ ਸਕੋਰ ਵਧੀਆ ਹੈਗਾ।
ਬਿਲਕੁਲ।
ਜੇ ਬਲੈਕ ਕਲਰ ਨਹੀਂ ਵਧੀਆ ਲੱਗਦਾ, ਵਾਈਟ ਚ ਲੈਣੀ ਆ, ਉਹ ਵੀ ਖੜੀ ਆ। ਤੇ ਬਾਈ ਜੀ ਕਿੰਨਾ ਮਾਡਲ ਆ, ਕੀ ਗੱਲਬਾਤ ਹੈ
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਜੀ?
ਠੀਕ ਹੈ ਜੀ, ਫੋਰ ਬਾਈ ਟੂ ਹੈ ਜੀ।
ਓਕੇ,
ਠੀਕ ਹੈ, ਇਹ ਮੈਨੂਅਲ ਕਾਰ ਹੈ, ਮੈਨੂਅਲ ਹੈ, ਇਹ ਵੀ ਬੰਪਰ ਟੂ ਬੰਪਰ ਸਾਰੀ ਕਾਰ ਜੈਨੂਅਨ ਹੈ ਜੀ।
ਇਹ ਮੈਨੂਅਲ ਆ। ਠੀਕ ਹੈ, ਓਕੇ।
ਠੀਕ ਹੈ ਜੀ, ਇਹ ਛਪੰਜਾ ਹਜ਼ਾਰ ਰਿਕਾਰਡ ਨਾਲ ਚੱਲੀ ਹੈ ਕਾਰ, ਜੈਨੂਅਨ ਰਿਕਾਰਡ ਨਾਲ, ਬਿਲਕੁਲ ਜੀ ਬਿਲਕੁਲ, ਲਿਖ ਕੇ ਗਰੰਟੀ, ਲਿਖ ਕੇ ਗਰੰਟੀ ਦਿਆਂਗੇ ਇਸ ਚੀਜ਼ ਦੀ।
ਛਪੰਜਾ ਹਜ਼ਾਰ ਚੱਲੀ, ਪੱਕੀ ਗੱਲ ਆ? ਚੈੱਕ ਕਰਾਈਏ ਆਪਾਂ। ਲੈ ਮਿੱਤਰੋ, ਛਪੰਜਾ ਹਜ਼ਾਰ ਚੱਲੀ ਹੈਗੀ ਸਾਰੀ।
ਠੀਕ ਹੈ ਜੀ, ਹਾਂਜੀ ਹਾਂ, ਠੀਕ ਹੈ ਜੀ।
ਠੀਕ ਹੈ,
ਇਸ ਕਾਰ ਦੀ ਕੀਮਤ ਹੈ ਜੀ ਚੌਂਤੀ ਲੱਖ ਰੁਪਈਆ, ਪੰਜ ਲੱਖ ਰੁਪਏ ਦੇ ਕੇ ਇਸ ਤੇ ਵੀ ਫਾਈਨਾਂਸ ਹੋ ਜਾਏਗਾ ਜੀ।
ਚੌਂਤੀ ਲੱਖ ਰੁਪਈਆ। ਲੈ ਮਿੱਤਰੋ, ਫਾਈਨਾਂਸ ਵਗੈਰਾ ਹੋ ਜੂ, ਗੱਲਬਾਤ ਤੁਸੀਂ ਕਰ ਲਿਓ।
ਹਾਂਜੀ
ਕਾਰਾਂ ਘੈਂਟ ਨੇਗੀਆਂ, ਘੈਂਟ ਘੈਂਟ ਕਾਰਾਂ ਨੇ।
ਬਿਲਕੁਲ ਜੀ।
ਤੇ ਅੱਗੇ ਆ ਗਈ ਛੋਟੇ ਮਾਡਲ 'ਚ, ਨੰਬਰ ਵੀ ਘੈਂਟ ਹੈਗਾ ਛਪੰਜਾ ਸੌ। ਕੀ ਗੱਲਬਾਤ ਆ ਬਈ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਆਟੋਮੈਟਿਕ ਕਾਰ ਹੈ ਜੀ।
ਓਕੇ,
ਠੀਕ ਹੈ ਜੀ, ਸਵਾ ਕੁ ਲੱਖ ਕਿਲੋਮੀਟਰ ਕਾਰ ਰਿਕਾਰਡ ਨਾਲ ਚੱਲੀ ਹੈ।
ਠੀਕ ਹੈ, ਫੋਰ ਬਾਈ ਟੂ ਹੈ ਜੀ।
ਠੀਕ ਹੈ ਜੀ, ਫੋਰ ਬਾਈ ਟੂ ਹੈ ਜੀ। ਠੀਕ ਹੈ ਜੀ, ਬੰਪਰ ਛੱਡ ਕੇ ਸਾਰੀ ਕਾਰ ਜੈਨੂਅਨ ਹੈ, ਸਾ ਬੰਪਰ ਛੱਡ ਕੇ ਸਾਰੀ ਕਾਰ ਜੈਨੂਅਨ ਹੈ ਜੀ।
ਠੀਕ ਹੈ ਬਾਈ, ਇਹ ਵੀ ਜੈਨੂਨ ਹੈ ਜੀ। ਲੈ ਮਿੱਤਰੋ,
ਠੀਕ ਹੈ ਜੀ, ਕਾਰ ਦੀ ਕੀਮਤ ਹੈ ਜੀ ਗਿਆਰਾਂ ਲੱਖ ਰੁਪਈਆ, ਗਿਆਰਾਂ ਲੱਖ ਰੁਪਈਆ ਜੀ, ਤੇਰਾਂ ਮਾਡਲ ਦੀ
ਗਿਆਰਾਂ ਲੱਖ, ਤੇਰਾਂ ਮਾਡਲ ਦੀ। ਬਈ ਯਾਰ, ਸਾਢੇ ਤੇਰਾਂ ਤੇਰਾਂ ਲੱਖ ਰੁਪਏ ਮੰਗੀ ਜਾਂਦੇ ਨੇ ਦਾ।
ਗਿਆਰਾਂ ਲੱਖ ਦੇ ਦਾਂਗੇ, ਬਾਕੀ ਹੋਰ ਵੀ ਮਾਨਤਾਨ ਕਰ ਕੀਤਾ ਜਾਏਗਾ ਜੀ, ਮਾਨਤਾਨ ਕੀਤਾ ਜਾਏਗਾ, ਹਰ ਇੱਕ ਕਾਰ ਦੇ ਵਿੱਚ ਮਾਨਤਾਨ ਕੀਤਾ ਜਾਏਗਾ ਜੀ।
ਲੈ ਮਿੱਤਰੋ, ਹੋਰ ਵੀ ਮਾਨਤਾਨ ਹੋ ਜੂ। ਠੀਕ ਹੈ, ਗੱਲਬਾਤ ਕਰ ਲਿਓ, ਇਹਦੇ ਵੀ ਲੋਨ ਹੋ ਜੂਗਾ।
ਬਿਲਕੁਲ ਹੋਏਗਾ ਜੀ, ਤੇ ਦੋ ਤਿੰਨ ਲੱਖ ਰੁਪਏ ਦੇ ਕੇ ਇਸ ਤੇ ਵੀ ਲੋਨ ਹੋ ਜਾਏਗਾ।
ਲੈ ਮਿੱਤਰੋ, ਦੋ ਤਿੰਨ ਲੱਖ ਰੁਪਏ ਲੈ ਜਾਓ, ਫੋਰਚੂਨਰ ਗੱਡੀ ਲੈ ਜਾਓ।
ਹਾਂਜੀ
ਕਾਰਾਂ ਵੀ ਘੈਂਟ ਨੇ ਤੇ ਬਾਈ ਦੇ ਰੇਟ ਵੀ ਬਹੁਤ ਘੈਂਟ ਨੇਗੇ। ਅੱਗੇ ਹੁਣ ਤੁਹਾਨੂੰ ਦਿਖਾਉਂਦੇ ਆ ਬੀਮਰ ਕਾਰ ਜੀ।
ਹਾਂਜੀ, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਥ੍ਰੀ ਟਵੰਟੀ ਡੀ ਹੈ ਜੀ, ਟਾਇਰ ਨਵੇਂ ਪਵਾਏ ਨੇ, ਬੰਪਰ ਟੂ ਬੰਪਰ ਸਾਰੀ ਕਾਰ ਜੈਨੂਅਨ, ਕੋਈ ਪੀਸ ਅੱਜ ਤੱਕ ਰੀਪੇਂਟ ਕੋਈ ਪੀਸ ਰੀਪੇਂਟ ਨਹੀਂ ਹੈਗਾ ਅੱਜ ਤੱਕ।
ਕੀ ਗੱਲਬਾਤ ਆ ਬਾਈ ਜੀ ਇਹਦੀ? ਜੀ ਓਕੇ, ਇਹ ਵੀ ਓਰੀਜਨਲ ਨਾਲ ਜੀ। ਲੈ ਮਿੱਤਰੋ, ਹੂੰ
ਠੀਕ ਹੈ ਜੀ, ਆਟੋਮੈਟਿਕ ਕਾਰ ਹੈ, ਅਠਾਨਵੇਂ ਹਜ਼ਾਰ ਕਿਲੋਮੀਟਰ ਕਾਰ ਰਿਕਾਰਡ ਨਾਲ ਚੱਲੀ ਹੈ, ਟਾਇਰ ਨਵੇਂ ਪਏ ਨੇ, ਸਰਵਿਸ ਕਾਰ ਦੀ ਤਾਜ਼ਾ ਹੋਈ ਹੈ।
ਬਾਈ ਤੁਸੀਂ ਇਹ ਚੈੱਕ ਕਰੋ। ਅੱਛਾ, ਦੋ ਹਜ਼ਾਰ ਬਾਰਾਂ ਮਾਡਲ ਆ ਤੇ ਬਾਈ ਗੱਡੀ ਹਾਲ ਤੱਕ ਸਾਰੀ ਓਰੀਜਨਲ ਪਈ ਆ ਜੀ।
ਬਿਲਕੁਲ ਜੀ, ਕੰਡੀਸ਼ਨ ਦਿਖਾਓ ਜੀ ਕਾਰ।
ਬਾਕੀ ਗੱਡੀ ਦਾ ਤੁਸੀਂ ਅੰਦਰੋਂ ਇੰਟੀਰੀਅਰ ਚੈੱਕ ਕਰੋ। ਆਹ ਦੇਖੋ ਬਾਈ, ਫੰਕਸ਼ਨ ਹੀ ਬਹੁਤ ਨੇ, ਮੈਂ ਕਹਿੰਦਾ ਤੁਸੀਂ ਗਿਣਦੇ ਥੱਕ ਜਾਓਗੇ। ਕਿੰਨੀ ਕੁ ਚੱਲੀ ਹੋਊ ਬਾਈ ਇਹ?
ਇਹ ਅਠਾਨਵੇਂ ਹਜ਼ਾਰ ਰਿਕਾਰਡ ਨਾਲ ਚੱਲੀ, ਰਿਕਾਰਡ ਨਾਲ।
ਅਠਾਨਵੇਂ ਹਜ਼ਾਰ ਚੱਲੀ ਆ। ਤਾਂ ਮਿੱਤਰੋ, ਅਠਾਨਵੇਂ ਹਜ਼ਾਰ ਏਜੰਸੀ ਰਿਕਾਰਡ ਨਾਲ ਚੱਲੀ ਹੋਈ ਆ, ਸਾਰੀ ਗੱਡੀ ਓਰੀਜਨਲ ਆ। ਤਿੰਨ ਸੌ ਵੀਹ ਡੀ ਹੈ, ਬਾਰਾਂ ਮਾਡਲ ਆਟੋ ਦੇ ਵਿੱਚ।
ਬਿਲਕੁਲ।
ਇਹਦੀ ਕਿੰਨੀ ਡਿਮਾਂਡ ਹੈ ਜੀ?
ਇਹ ਨੌ ਲੱਖ ਡਿਮਾਂਡ ਹੈ ਜੀ, ਬਾਕੀ ਬੈਠ ਕੇ ਹੋਰ ਵੀ ਮਾਨਤਾਨ ਕੀਤਾ ਜਾਏਗਾ ਜੀ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਨੌ ਦੀ ਡਿਮਾਂਡ ਹੈਗੀ, ਗੱਲਬਾਤ ਕਰ ਲਿਓ। ਹੁਣ ਤੁਹਾਨੂੰ ਦਿਖਾਉਣੇ ਆਗੇ ਚਿੱਟੀ ਕਬੂਤਰੀ ਆਈ ਟਵੰਟੀ ਨਾਲ।
ਹਾਂਜੀ ਹਾਂਜੀ।
ਬਾਕੀ ਵੀਰੇ ਪਹਿਲਾਂ ਲਾਈਵ ਚੈੱਕ ਕਰੋ ਤੁਸੀਂ ਗੱਡੀ ਦੇ, ਕੀ ਗੱਲਬਾਤ ਆ ਬਾਈ ਜੀ ਦੀ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਜੀ।
ਇਹ ਆਪਣਾ ਚੌਂਹਠ ਹਜ਼ਾਰ ਕਿਲੋਮੀਟਰ ਕਾਰ ਰਿਕਾਰਡ ਨਾਲ ਚੱਲੀ ਹੈ ਜੀ, ਦੋ ਚਾਬੀਆਂ ਨੇ, ਸਰਵਿਸ ਕਾਰਡ ਕਾਰ ਦਾ ਨਾਲ ਹੈ, ਸਤਾਰਾਂ ਇੰਚੀ ਲਾਈਟ ਹੈ ਐਕਸਟਰਾ ਲੱਗੇ ਨੇ ਕਾਰ ਨੂੰ, ਸਾਰੀ ਕਾਰ ਓਰੀਜਨਲ ਹੈ ਜੀ।
ਹੂੰ ਓਕੇ ਹੂੰ ਓਕੇ, ਵਰਨਾ ਹੈ,
ਕੰਡੀਸ਼ਨ ਦੇਖੋ ਕਾਰ ਦੀ, ਟੱਚ ਪਲੇਅਰ ਲੱਗਿਆ ਕਾਰ ਤੇ, ਬਿਲਕੁਲ ਨਵੀਂ ਨਕੋਰ ਕਾਰ ਹੈ ਜੀ।
ਠੀਕ ਹੈ।
ਸੀਟ ਕਵਰ।
ਬਾਈ ਚੈੱਕ ਕਰੋ ਤੁਸੀਂ ਗੱਡੀ, ਵਰਨਾ ਦੋ ਹਜ਼ਾਰ ਇੱਕੀ ਮਾਡਲ, ਠੀਕ ਹੈ, ਪੈਟਰੋਲ ਦੇ ਵਿੱਚ।
ਦੋ ਹਜ਼ਾਰ ਇੱਕੀ ਇੱਕੀ ਮਾਡਲ, ਪੈਟਰੋਲ ਪੈਟਰੋਲ ਦੀ ਕਾਰ ਹੈ ਜੀ,
ਬਹੁਤ ਵੀਰ ਮੰਗ ਰਹੇ ਨੇ ਬਾਈ ਪੈਟਰੋਲ ਦੇ ਵਿੱਚ ਵਰਨਾ।
ਫਸਟ ਓਨਰ ਦੀ ਕਾਰ ਹੈ।
ਆਹ ਖੜੀ ਆ ਵੀਰੇ ਗੱਡੀ, ਫਸਟ ਓਨਰ ਕਾਰ ਆ, ਨੰਬਰ ਪੇਡ ਨੰਬਰ ਆ ਜੀ, ਨੜਿਨਵੇਂ ਸੌ ਨੰਬਰ ਆ, ਤਰਨ ਤਾਰਨ ਦਾ ਨੰਬਰ ਆ ਬਾਈ, ਹਨਾ?
ਬਿਲਕੁਲ, ਪੇਡ ਪੇਡ ਨੰਬਰ ਹੈ ਜੀ ਨੜਿਨਵੇਂ ਸੌ। ਹਾਂਜੀ,
ਠੀਕ ਹੈ, ਕਾਗਜ਼ ਪੱਤਰ ਸਾਰੇ ਕੰਪਲੀਟ ਨੇ।
ਬਿਲਕੁਲ ਜੀ, ਬਿਲਕੁਲ। ਸਾਰੀ ਜੈਨ ਇਹ ਚੌਂਹਠ ਹਜ਼ਾਰ ਰਿਕਾਰਡ ਨਾਲ ਚੱਲੀ ਜੀ ਕਾਰ, ਰਿਕਾਰਡ ਨਾਲ ਚੱਲੀ ਜੀ ਕਾਰ।
ਕਿੰਨੀ ਕੁ ਚੱਲੀ ਹੋਈ ਇਹ? ਰਿਕਾਰਡ ਨਾਲ ਚੱਲੀ ਆ। ਤਾਂ ਮਿੱਤਰੋ, ਰਿਕਾਰਡ ਨਾਲ ਚੌਂਹਠ ਹਜ਼ਾਰ ਚੱਲੀ ਆ ਵਰਨਾ ਫਲੂਇਡਿਕ। ਇਹ ਛੇ ਏਅਰ ਬੈਗ ਆ ਗਈ ਜੀ, ਛੇ air bag, push button start.
ਹਾਂਜੀ, ਸਿਕਸ ਹੈ ਜੀ।
ਬਾਈ ਜੀ ਕਿੰਨੀ ਕੀਮਤ ਆ ਗੱਡੀ ਦੀ?
ਇਹਦੀ ਕੀਮਤ ਹੈ ਜੀ ਸਵਾ ਨੌ ਲੱਖ ਰੁਪਏ, ਸਵਾ ਨੌ ਲੱਖ ਰੁਪਏ ਦੀ ਕਾਰ ਹੈ ਜੀ।
ਸਵਾ ਨੌ ਲੱਖ ਰੁਪਇਆ। ਲੈ ਮਿੱਤਰੋ,
ਦੋ ਲੱਖ ਰੁਪਏ ਦੇ ਕੇ ਕਾਰ ਤੇ ਲੋਨ ਹੋ ਜਾਏਗਾ ਜੀ।
ਠੀਕ ਹੈ ਬਈ, ਸਵਾ ਨੌ ਲੱਖ ਦੀ ਡਿਮਾਂਡ ਆ।
ਹਾਂਜੀ,
ਠੀਕ ਹੈ, ਬਾਕੀ ਆ ਕੇ ਕਰ ਲਿਓ, ਮੌਕੇ ਤੇ ਗੱਲਬਾਤ ਕਰ ਲਿਓ।
ਬਿਲਕੁਲ।
ਪੈਟਰੋਲ ਕਾਰ ਦਾ ਹਨਾ ਬਈ, ਚੈੱਕ ਕਰ ਲਿਓ।
ਹਾਂਜੀ ਹਾਂ।
ਅੱਗੇ ਆ ਗਈ ਆਪਣੇ ਕੋਲ ਕਰੇਟਾ ਜੀ।
ਕਰੇਟਾ ਇਹ ਪੈਟਰੋਲ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਜੀ, ਪੰਜਾਬ ਰਜਿਸਟਰਡ ਕਾਰ ਹੈ।
ਹੂੰ ਠੀਕ ਹੈ, ਠੀਕ ਹੈ।
ਕਾਰ ਦੀ ਕੀਮਤ ਹੈ ਜੀ ਸਵਾ ਸੱਤ ਲੱਖ ਰੁਪਈਆ।
ਮਿੱਤਰੋ, ਆ ਜਿਹੜੇ ਤੁਹਾਨੂੰ ਦੋ ਗੱਡੇ ਦਿਖਾ ਰਹੇ ਆ, ਕਰੇਟਾ ਤੇ ਵਰਨਾ, ਪੈਟਰੋਲ ਦੇ ਵਿੱਚ ਪਹਿਲੀ ਗੱਲ ਤਾਂ ਮਿਲਦੀ ਨਹੀਂ ਜੀ, ਠੀਕ ਹੈ, ਬਹੁਤ ਘੱਟ ਦੇਖਣ ਨੂੰ ਬਈ ਮਿਲਦੀਆਂ ਨੇਗੀਆਂ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਆ ਦੋਨੇ ਗੱਡੀਆਂ ਖੜੀਆਂ ਨੇ, ਘੈਂਟ ਰੇਟ ਹੋਣਗੇ ਇਹਦੇ ਵੀ। ਕਿੰਨਾ ਮਾਡਲ ਹੈ ਵੀਰੇ ਇਹ?
ਇਹ ਦੋ ਹਜ਼ਾਰ ਸੋਲਾਂ ਜੀ।
ਸੋਲਾਂ ਮਾਡਲ ਆ, ਠੀਕ ਹੈ, ਬਿਲਕੁਲ ਦੋ ਹਜ਼ਾਰ ਸੋਲਾਂ ਮਾਡਲ ਆ।
ਹਾਂਜੀ,
ਕਿੰਨੀ ਕੁ ਚੱਲੀ ਹੋਈ?
ਇਹ ਸੱਤਰ ਹਜ਼ਾਰ ਰਿਕਾਰਡ ਨਾਲ ਚੱਲੀ ਜੀ, ਸੱਤਰ ਹਜ਼ਾਰ ਜੈਨੂਅਨ ਚੱਲੀ, ਪੈਟਰੋਲ, ਬੰਪਰ ਛੱਡ ਕੇ ਸਾਰੀ ਜੈਨੂਅਨ ਹੈ।
ਸੱਤਰ ਹਜ਼ਾਰ ਚੱਲੀ ਰਿਕਾਰਡ ਨਾਲ। ਇਹ ਕਿੰਨੀ ਕੁ ਜੈਨੂਅਨ ਆ ਵੀਰੇ? ਇਹ ਵੀ ਸਾਰੇ ਜੈਨੂਅਨ ਆ।
ਬਿਲਕੁਲ ਜੀ, ਬਿਲਕੁਲ।
ਮਿੱਤਰੋ, ਬੰਪਰ ਛੱਡ ਕੇ ਵੀ ਸਾਰੀ ਜੈਨੂਅਨ ਕਾਰ ਆ ਗਈ, ਘੈਂਟ ਕਾਰ ਆ, ਪੈਟਰੋਲ ਦੇ ਵਿੱਚ ਕਰੇਟਾ। ਕਿੰਨੀ ਡਿਮਾਂਡ ਆ ਵੀਰੇ ਇਹਦੀ?
ਇਹ ਕਾਰ ਦੀ ਕੀਮਤ ਹੈ ਜੀ ਸੱਤ ਲੱਖ ਤੀਹ ਹਜ਼ਾਰ ਰੁਪਏ, ਤੀਹ ਹਜ਼ਾਰ ਰੁਪਏ, ਕਰੇਟਾ ਸੋਲਾਂ ਮਾਡਲ ਜੀ।
ਸੱਤ ਲੱਖ ਤੀਹ ਹਜ਼ਾਰ, ਕਰੇਟਾ ਸੋਲਾਂ ਮਾਡਲ ਵੀ। ਲੈ ਮਿੱਤਰੋ, ਘੈਂਟ ਗੱਲਬਾਤ ਹੋਣ ਵਾਲੀ ਆ, ਦੋ ਲੱਖ ਦੇ ਕੇ ਮਿਲ ਜੂ ਇਹ।
ਬਿਲਕੁਲ ਜੀ, ਬਿਲਕੁਲ। ਦੋ ਲੱਖ ਦੇ ਕੇ ਬਾਕੀ ਕਾਰ ਦੇ ਲੋਨ ਹੋ ਜਾਏਗਾ।
ਲੈ ਮਿੱਤਰੋ, ਬਾਕੀ ਹੋ ਜਾਣਾ ਲੋਨ, ਗੱਲਬਾਤ ਤੁਸੀਂ ਕਰ ਲਿਓ। ਹੁਣ ਤੁਹਾਨੂੰ ਦਿਖਾਉਂਦੇ ਆ ਹੁਣ ਇਨੋਵਾ ਕਾਰ ਵੀਰੇ, ਜੀ ਫੋਰ ਹੈ ਜੀ।
ਹਾਂਜੀ। ਜੀ ਫੋਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਸਾਰੀ ਕਾਰ ਓਰੀਜਨਲ ਹੈ ਜੀ।
ਜੀ ਇਹ ਵੀ ਓਰੀਜਨਲ ਆ, ਠੀਕ ਹੈ, ਓਕੇ,
ਹਾਂਜੀ ਹਾਂ, ਮੁਲਾਜ਼ਮ ਦੀ ਚੱਲੀ ਕਾਰ ਹੈ ਜੀ। ਠੀਕ ਹੈ ਜੀ, ਇੱਕ ਲੱਖ ਦਸ ਹਜ਼ਾਰ ਕਿਲੋਮੀਟਰ ਕਾਰ ਰਿਕਾਰਡ ਨਾਲ ਚੱਲੀ ਹੈ।
ਰਿਕਾਰਡ ਨਾਲ ਚੱਲੀ ਆਈ।
ਹਾਂ, ਬੀਮਾ ਫੁੱਲ ਪਿਆ ਜੀ, ਦੋ ਚਾਬੀਆਂ ਨੇ, ਲਾਈਟ ਟਾਇਰ ਕਾਰ 'ਚ ਲੱਗੇ ਨੇ।
ਹੂੰ
ਕੰਡੀਸ਼ਨ ਦੇਖੋ ਜੀ ਕਾਰ ਦੀ, ਬਿਲਕੁਲ ਨਵੀਂ ਨਕੋਰ ਹੈ ਜੀ।
ਠੀਕ ਹੈ ਬਾਈ, ਗੱਡੀ ਦੀ ਕੰਡੀਸ਼ਨ ਬਹੁਤ ਘੈਂਟ ਆ ਗਈ, ਡੈਸ਼ਬੋਰਡ ਸੀਟ ਕਵਰ ਤੋਂ ਲੈ ਕੇ ਸਾਰੀ ਕਾਰ ਘੈਂਟ ਆ ਬਾਈ ਜੀ।
ਬਾਰਾਂ ਮਾਡਲ ਹੈ ਨਾ ਜੀ?
ਮਾਡਲ ਮਾਡਲ
ਠੀਕ ਹੈ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਕਾਰ ਦੀ ਕੀਮਤ ਹੈ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਚਾਰ ਲੱਖ ਪਚਾਨਵੇਂ ਹਜ਼ਾਰ।
ਚਾਰ ਲੱਖ ਪਚਾਨਵੇਂ ਹਜ਼ਾਰ।
ਲੈ ਮਿੱਤਰੋ, ਚਾਰ ਲੱਖ ਪਚਾਨਵੇਂ ਹਜ਼ਾਰ ਦੀ ਇਹ ਕਾਰ ਮਿਲ ਜੂ।
ਹਾਂਜੀ।
ਅੱਗੇ ਹੁਣ ਤੁਹਾਨੂੰ ਦਿਖਾਉਣੇ ਆ ਵੀਰੇ ਵਰਨਾ ਫਲੂਇਡਿਕ, ਇਹਦੀ ਕੀ ਗੱਲਬਾਤ ਹੈ ਜੀ?
ਵਰਨਾ ਜੀ। ਇਹ ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਇੱਕ ਪੁਆਇੰਟ ਛੇ ਮਾਡਲ ਹੈ।
ਹੂੰ
ਠੀਕ ਹੈ ਜੀ, ਬੰਬਰ ਛੱਡ ਕੇ ਇਹ ਵੀ ਕਾਰ ਸਾਰੀ ਜੈਨੂਅਨ ਹੈ ਜੀ।
ਠੀਕ ਹੈ ਵੀਰੇ।
ਇੰਜਨ ਗੇਅਰ ਦੀ ਗਾਰੰਟੀ ਹੈ, ਬਿਆਸੀ ਹਜ਼ਾਰ ਕਿਲੋਮੀਟਰ ਚੱਲੀ, ਡੀਜ਼ਲ ਦੀ ਕਾਰ ਹੈ ਜੀ।
ਇਹ ਡੀਜ਼ਲ ਆਈ ਤਾਂ ਮਿੱਤਰੋ, ਡੀਜ਼ਲ ਦੀ ਕਾਰ ਨਾਲ ਵਰਨਾ ਫਲੂਇਡਿਕ ਗਿਆਰਾਂ ਮਾਡਲ।
ਹਾਂਜੀ,
ਬਾਕੀ ਵੀਰੇ ਅੰਦਰੋਂ ਗੱਡੀ ਦਾ ਇੰਟੀਰੀਅਰ ਸੋਹਣਾ ਗਾ, ਸਾਫ ਸੁਥਰੀ ਕਾਰ ਹੈਗੀ। ਤੇ ਬਾਈ ਜੀ ਇਹ ਗੱਲ ਕਰਾਂ ਮੈਂ ਇਹਦੀ ਰੇਟ ਦੀ, ਇਹਦਾ ਕੀ ਰੇਟ ਆ?
ਸਵਾ ਤਿੰਨ ਲੱਖ ਰੁਪਏ ਜੀ, ਸਵਾ ਤਿੰਨ ਲੱਖ ਰੁਪਏ ਦੀ
ਸਵਾ ਤਿੰਨ ਲੱਖ। ਲੈ ਮਿੱਤਰੋ, ਸਵਾ ਤਿੰਨ ਲੱਖ ਦੀ ਇਹ ਗੱਡੀ ਮਿਲ ਜੂਗੀ। ਗੱਲਬਾਤ ਤੁਸੀਂ ਕਰ ਲਿਓ, ਏਵਨ ਕਾਰਜ਼ ਰਾਜਪੁਰਾ ਆਪਾਂ ਖੜੇ ਆਂਗੇ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ। ਅੱਗੇ ਤੁਹਾਨੂੰ ਦਿਖਾਉਂਦੇ ਵੀਰੇ ਸਵਿਫਟ ਡਿਜ਼ਾਇਰ, ਇਹ ਪੈਟਰੋਲ ਆ ਗਈ ਜੀ।
ਪੈਟਰੋਲ ਦੀ ਕਾਰ ਹੈ ਜੀ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਵੀ ਐਕਸ ਆਈ ਮਾਡਲ ਹੈ।
ਠੀਕ ਹੈ ਵੀਰੇ।
ਅੱਸੀ ਪਚਾਸੀ ਹਜ਼ਾਰ ਕਾਰ ਜੈਨੂਅਨ ਚੱਲੀ ਹੈ ਜੀ।
ਠੀਕ ਹੈ।
ਕੰਡੀਸ਼ਨ ਕਾਰ ਦੀ ਬਹੁਤ ਵਧੀਆ ਜੀ।
ਠੀਕ ਹੈ।
ਕਾਰ ਦੀ ਕੀਮਤ ਹੈ ਜੀ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ।
ਦੋ ਲੱਖ ਨੱਬੇ ਹਜ਼ਾਰ ਦੀ, ਤਿੰਨ ਲੱਖ ਨੱਬੇ ਹਜ਼ਾਰ।
ਤਿੰਨ ਲੱਖ ਨੱਬੇ ਹਜ਼ਾਰ, ਤਿੰਨ ਲੱਖ ਨੱਬੇ ਹਜ਼ਾਰ।
ਮਿੱਤਰੋ, ਤਿੰਨ ਲੱਖ ਨੱਬੇ ਹਜ਼ਾਰ ਦੀ ਇਹ ਕਾਰ ਮਿਲ ਜੂ ਮਿੱਤਰੋ। ਦੋ ਹਜ਼ਾਰ ਪੰਦਰਾਂ ਪੈਟਰੋਲ ਵੇਰੀਐਂਟ ਦੀ ਕਾਰ ਹੈਗੀ ਤੇ ਪੇਡ ਨੰਬਰ ਹੈ ਸਤਾਹਠ ਸਤਾਹਠ, ਲੋਕਲ ਰਾਜਪੁਰੇ ਦਾ ਨੰਬਰ ਆ ਨਾ ਵੀਰੇ।
ਪੰਦਰਾਂ ਪੈਟਰੋਲ ਦੀ ਕਾਰ, ਲੋਕਲ ਨੰਬਰ ਹੈ ਜੀ, ਪੇਡ ਨੰਬਰ ਹੈ। ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਇਹਤੇ ਵੀ ਲੋਨ ਹੋ ਜੂ ਨਾ?
ਲੋਨ ਹੋ ਜਾਏਗਾ ਜੀ ਲੱਖ ਰੁਪਏ ਦੇ ਕੇ।
ਠੀਕ ਹੈ। ਲੈ ਮਿੱਤਰੋ, ਲੱਖ ਰੁਪਏ ਲੈ ਆਓ, ਗੱਡੀ ਲੈ ਸਵਿਫਟ ਡਿਜ਼ਾਇਰ ਪੈਟਰੋਲ। ਅੱਗੇ ਆ ਗਈ ਜੀ ਆਈ ਟਵੰਟੀ ਆਪਣੇ ਕੋਲ।
ਆਈ ਟਵੰਟੀ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਹੂੰ
ਲਾਈਟ ਟਾਇਰ ਕਾਰ 'ਚ ਨਵੇਂ ਲਵਾਏ ਨੇ। ਠੀਕ ਹੈ ਜੀ, ਨੰਬਰ ਕਾ ਪੰਜਾਬ ਨੰਬਰ ਆਪਣੇ ਨਾਮ ਕਾਰ ਕਰਾ ਕੇ ਦਿਆਂਗੇ ਜੀ।
ਠੀਕ ਹੈ ਬਾਈ। ਠੀਕ ਹੈ ਜੀ।
ਠੀਕ ਹੈ ਜੀ, ਪਚਾਸੀ ਹਜ਼ਾਰ ਚੱਲੀ ਹੈ ਕਾਰ, ਬੀਮਾ ਕਾਰ ਦਾ ਫੁੱਲ ਪਿਆ।
ਠੀਕ ਹੈ।
ਕਾਰ ਦੀ ਕੀਮਤ ਹੈ ਚਾਰ ਲੱਖ ਸੱਠ ਹਜ਼ਾਰ ਰੁਪਈਆ।
ਚਾਰ ਲੱਖ ਸੱਠ ਹਜ਼ਾਰ।
ਸੱਠ ਹਜ਼ਾਰ ਰੁਪਈਆ
ਲੈ ਮਿੱਤਰੋ, ਚਾਰ ਲੱਖ ਸੱਠ ਹਜ਼ਾਰ ਦੀ ਆਈ ਟਵੰਟੀ ਮਿਲ ਜੂ ਤੁਹਾਨੂੰ।
ਨਾਮ ਕਰਾ ਕੇ ਜੀ।
ਠੀਕ ਹੈ। ਇਹ ਕਿਹੜਾ ਵੇਰੀਐਂਟ ਆ ਜੀ?
ਹਾਂਜੀ, ਦੋ ਹਜ਼ਾਰ ਪੰਦਰਾਂ ਮੈਗਨਾ ਆਪਸ਼ਨਲ ਹੈ।
ਮੈਗਨਾ ਆਪਸ਼ਨਲ।
ਹਾਂਜੀ
ਠੀਕ ਆ। ਬਾਕੀ ਵੀਰੇ ਗੱਡੀ ਸੋਹਣੀ ਹੈਗੀ, ਸਾਫ ਸੁਥਰੀ ਕਾਰ ਹੈਗੀ, ਲਾਈਟ ਟਾਇਰ ਲੱਗੇ ਹੋਏ ਨੇਗੇ।
ਹਾਂਜੀ, ਚਾਰ ਲੱਖ ਸੱਠ ਹਜ਼ਾਰ ਰੁਪਏ ਦੀ, ਲੱਖ ਰੁਪਈਆ ਦੇ ਕੇ ਕਾਰ ਤੇ ਲੋਨ ਹੋ ਜਾਏਗਾ ਜੀ।
ਚਾਰ ਲੱਖ ਸੱਠ ਹਜ਼ਾਰ। ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ। ਲੈ ਮਿੱਤਰੋ, ਲੱਖ ਰੁਪਏ ਲੈ ਆਓ, ਗੱਡੀ ਲੈ ਜਿਓ। ਅੱਗੇ ਇੱਕ ਹੋਰ ਆ ਗਈ ਜੀ ਆਈ ਟਵੰਟੀ
ਆਈ ਟਵੰਟੀ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਡੀਜ਼ਲ ਦੀ ਕਾਰ, ਬਾਰਾਂ ਮਾਡਲ, ਬਾਰ੍ਹਵੇਂ ਮਹੀਨੇ ਦੀ ਹੈ।
ਜੀ। ਅੱਛਾ,
ਟਾਇਰ ਕਾਰ ਦੇ ਬਿਲਕੁਲ ਨਵੇਂ ਪਵਾਏ ਨੇ ਜੀ ਕੱਲ੍ਹ।
ਠੀਕ ਹੈ ਵੀਰੇ।
ਕੰਡੀਸ਼ਨ ਦੇਖੋ ਜੀ ਕਾਰ ਦੀ, ਬਿਲਕੁਲ ਨਵੀਂ ਹੈ ਜੀ।
ਠੀਕ ਹੈ। ਲੈ ਮਿੱਤਰੋ,
ਪਚਾਸੀ ਹਜ਼ਾਰ ਕਿਲੋਮੀਟਰ ਕਾਰ ਜੈਨੂਅਨ ਚੱਲੀ ਹੈ ਜੀ।
ਠੀਕ ਹੈ ਬਾਈ।
ਠੀਕ ਹੈ ਜੀ, ਕਾਰ ਦੀ ਕੀਮਤ ਹੈ ਜੀ ਦੋ ਲੱਖ ਨੱਬੇ ਹਜ਼ਾਰ ਰੁਪਈਆ।
ਦੋ ਲੱਖ ਨੱਬੇ ਹਜ਼ਾਰ।
ਲੱਖ ਰੁਪਏ ਦੇ ਕੇ ਇਸ ਤੇ ਵੀ ਲੋਨ ਹੋ ਜਾਏਗਾ।
ਬਾਈ ਗੱਡੀ ਦਾ ਇੰਟੀਰੀਅਰ ਦੇਖੋ, ਘੈਂਟ ਕਾਰ ਆ ਗਈ। ਦੋ ਹਜ਼ਾਰ ਬਾਰਾਂ ਦੇ ਬਾਰ੍ਹਵੇਂ ਮਹੀਨੇ ਦੀ ਕਾਰ ਆ ਵੀ, ਚੌਵੀ ਤਰੀਕ ਦੀ, ਲਾਸਟ ਜੇ ਦਿਨਾਂ ਦੀ ਕਾਰ ਆ ਬਾਈ, ਤੇਰਾਂ ਮੰਨ ਕੇ ਆਓ।
ਬਾਰ੍ਹਵੇਂ ਜੀ। ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ। ਗੱਡੀ ਬਹੁਤ ਸੋਹਣੀ ਹੈਗੀ। ਕਿੰਨੀ ਚੱਲੀ ਵੀਰੇ ਇਹ?
ਇਹ ਪਚਾਸੀ ਹਜ਼ਾਰ ਜੀ, ਪਚਾਸੀ ਹਜ਼ਾਰ ਜੈਨੂਅਨ, ਦੋ ਲੱਖ ਨੱਬੇ ਹਜ਼ਾਰ ਦੀ ਕਰ ਦਾਂਗੇ ਜੀ, ਤੇ ਲੱਖ ਰੁਪਏ ਦੇ ਕੇ ਲੋਨ ਵੀ ਹੋ ਜਾਏਗਾ।
ਪਚਾਸੀ ਹਜ਼ਾਰ, ਦੋ ਲੱਖ ਨੱਬੇ ਹਜ਼ਾਰ ਦੀ। ਮੌਕੇ ਤੇ ਮਾਣ ਤਾਣ ਹੋਰ ਵੀ ਹੋਊਗਾ। ਠੀਕ ਹੈ। ਲੈ ਮਿੱਤਰੋ, ਲੱਖ ਰੁਪਏ ਲੈ ਆਓ, ਗੱਡੀ ਲੈ ਜਿਓ। ਠੀਕ ਹੈ। ਲੋਕਲ ਰਾਜਪੁਰੇ ਇਹਦਾ ਪਟਿਆਲੇ ਦਾ ਨੰਬਰ ਆਣਾ ਜੀ। ਠੀਕ ਹੈ।
ਹਾਂਜੀ, ਪਟਿਆਲਾ ਦਾ।
ਗੱਲਬਾਤ ਤੁਸੀਂ। ਅੱਗੇ ਇੱਕ ਹੋਰ ਆ ਗਈ ਆਈ ਟਵੰਟੀ ਜਿਹਦੀ ਕੀ ਡਿਟੇਲ ਹੈ ਜੀ?
ਹਾਂਜੀ, ਇਹ ਪੈਟਰੋਲ ਦੀ ਕਾਰ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ, ਉਨੱਤੀ ਤੱਕ ਕਾਰ ਪਾਸ ਹੈ।
ਠੀਕ ਹੈ। ਅੱਛਾ,
ਬੰਪਰ ਛੱਡ ਕੇ ਸਾਰੀ ਕਾਰ ਜੈਨੂਅਨ ਹੈ। ਸੱਤਰ ਹਜ਼ਾਰ ਕਾਰ ਜੈਨੂਅਨ ਚੱਲੀ ਹੈ ਜੀ, ਸੱਤਰ ਹਜ਼ਾਰ ਜੈਨੂਅਨ ਚੱਲੀ।
ਠੀਕ ਹੈ ਵੀਰੇ। ਸੱਤਰ ਹਜ਼ਾਰ ਚੱਲੇ ਜੀ।
ਕੰਡੀਸ਼ਨ ਦੇਖੋ ਕਾਰ ਦੀ,
ਲੈ ਮਿੱਤਰੋ, ਸੱਤਰ ਹਜ਼ਾਰ ਜੈਨੂਅਨ ਚੱਲੇਗੀ, ਪੈਟਰੋਲ ਦੀ ਕਾਰ ਆ, ਦੋ ਹਜ਼ਾਰ ਨੌ ਮਾਡਲ, ਉਨੱਤੀ ਤੱਕ ਪਾਸ ਆ ਨਾ।
ਪੈਟਰੋਲ ਦੀ ਕਾਰ, ਉਨੱਤੀ ਤੱਕ ਪਾਸ, ਉਨੱਤੀ ਤੱਕ ਪਾਸ ਹੈ ਜੀ।
ਲੈ ਮਿੱਤਰੋ, ਉਨੱਤੀ ਤੱਕ ਪਾਸ ਆ ਗਈ, ਪੰਜਾਬ ਨੰਬਰ ਆ।
ਹਾਂਜੀ, ਕਾਰ ਦੀ ਕੀਮਤ ਹੈ ਜੀ ਕਾਰ ਦੀ ਦੋ ਲੱਖ ਤੀਹ ਹਜ਼ਾਰ ਰੁਪਇਆ, ਦੋ ਲੱਖ ਤੀਹ ਹਜ਼ਾਰ ਰੁਪਇਆ।
ਤੇ ਦੋ ਲੱਖ ਤੀਹ ਹਜ਼ਾਰ। ਲੈ ਮਿੱਤਰੋ, ਦੋ ਲੱਖ ਤੀਹ ਹਜ਼ਾਰ ਦੀ ਇਹ ਗੱਡੀ ਮਿਲ ਜੂਗੀ। ਗੱਲਬਾਤ ਤੁਸੀਂ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ। ਅੱਗੇ ਕਿਹੜੀ ਆ ਗਈ ਜੀ ਕਾਰ ਆਪਣੇ ਕੋਲ?
ਇਹ ਜੀ Honda Amaze ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਟੋਪ ਵਾਲਾ ਮਾਡਲ ਹੈ ਜੀ, ਪੁਸ਼ ਬਟਨ ਸਟਾਰਟ ਹੈ, ਪੁਸ਼ ਬਟਨ ਸਟਾਰਟ, ਟਾਇਰ ਕਾਰ ਦੇ ਨਵੇਂ ਪਏ ਨੇ, ਸਾਰੀ ਕਾਰ ਓਰੀਜਨਲ ਹੈ ਜੀ, ਬਿਆਸੀ ਹਜ਼ਾਰ ਕਿਲੋਮੀਟਰ ਕਾਰ ਰਿਕਾਰਡ ਨਾਲ ਚੱਲੀ ਹੈ, ਪੈਟਰੋਲ ਦੀ ਕਾਰ ਹੈ ਜੀ, ਦੋ ਚਾਬੀਆਂ ਨੇ, ਰਿਕਾਰਡ ਕਾਰ ਦਾ ਨਾਲ ਹੈ ਜੀ।
ਜੀ ਠੀਕ ਹੈ ਵੀਰੇ, ਪੁਸ਼ ਬਟਨ ਸਟਾਰਟ ਆ। ਠੀਕ ਹੈ ਠੀਕ ਹੈ, ਪੈਟਰੋਲ ਹੈ ਡੀਜ਼ਲ ਹੈ ਜੀ? ਠੀਕ ਹੈ ਜੀ, ਠੀਕ ਹੈ।
ਕਾਰ ਦੀ ਕੀਮਤ ਹੈ ਜੀ ਪੰਜ ਲੱਖ ਰੁਪਈਆ।
ਆ ਟਾਇਰ ਨਵੇਂ ਹੀ ਪਵਾਏ ਨੇ ਹੁਣ ਬਾਈ ਜੀ, ਟਾਇਰ ਨਵੇਂ ਪਵਾਏ ਹੋਏ ਨੇਗੇ, ਅਠਾਰਾਂ ਮਾਡਲ ਆ।
ਟਾਇਰ ਨਵੇਂ ਪਏ ਨੇ ਜੀ। ਹਾਂਜੀ, ਇਹ ਬਿਆਸੀ ਹਜ਼ਾਰ ਰਿਕਾਰਡ ਨਾਲ ਜੀ, ਬਿਆਸੀ ਹਜ਼ਾਰ ਰਿਕਾਰਡ ਨਾਲ ਹੈ ਜੀ।
ਇਹ ਵੀਰੇ ਕਿੰਨੀ ਕੁ ਚੱਲੀ ਹੋਈ ਹੈ ਇਹ? ਬਿਆਸੀ ਹਜ਼ਾਰ ਕਾਰਡ ਨਾਲ।
ਕਾਰ ਦੀ ਕੀਮਤ ਹੈ ਜੀ ਪੰਜ ਲੱਖ ਰੁਪਈਆ, ਪੰਜ ਲੱਖ ਰੁਪਈਆ।
ਠੀਕ ਹੈ, ਪੰਜ ਲੱਖ। ਲੈ ਮਿੱਤਰੋ, ਅਠਾਰਾਂ ਮਾਡਲ ਆ, ਪੰਜ ਲੱਖ ਦੀ ਡਿਮਾਂਡ ਹੈਗੀ।
ਹਾਂਜੀ, ਪੈਟਰੋਲ ਦੀ ਕਾਰ, ਲੱਖ ਰੁਪਏ ਦੇ ਕੇ ਕਾਰ ਤੇ ਲੋਨ ਹੋ ਜਾਏਗਾ ਜੀ।
ਠੀਕ ਹੈ, ਪੈਟਰੋਲ ਕਾਰ ਆ ਗਈ ਵੀਰੇ, ਲੱਖ ਰੁਪਏ ਦੇ ਕੇ ਡਾਊਨ ਪੇਮੈਂਟ ਹੋ ਜੂ। ਠੀਕ ਹੈ ਬਾਈ, ਲੋਨ ਹੋ ਜੂਗਾ। ਅੱਗੇ ਤੁਹਾਨੂੰ ਦਿਖਾਉਣਾ ਹੈ ਵਰਨਾ ਕਾਰ, ਕੀ ਡਿਟੇਲ ਹੈ ਇਹਦੀ?
ਵਰਨਾ ਜੀ, ਇਹ ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ, ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ।
ਅਠਾਈ ਤੱਕ ਪਾਸ ਆ। ਠੀਕ ਹੈ
ਕੰਡੀਸ਼ਨ ਦੇਖੋ ਜੀ ਕਾਰ ਦੀ, ਬਿਲਕੁਲ ਜੈਨੂਅਨ ਚੱਲੀ ਕਾਰ ਹੈ ਜੀ, ਟਾਇਰ ਕਾਰ ਦੇ ਨਵੇਂ ਪਏ ਨੇ।
ਠੀਕ ਹੈ ਬਾਈ, ਓਕੇ।
ਠੀਕ ਹੈ ਜੀ, ਕੰਡੀਸ਼ਨ ਬਿਲਕੁਲ ਓਕੇ ਜੀ ਕਾਰ ਦੀ,
ਬਾਈ ਲਖਵਿੰਦਰ ਕੋ ਇੱਕ ਵਾਰ ਟਾਇਰਾਂ ਦੀ ਵੀ ਝਾਤੀ ਮਾਰਾ ਦੇ ਬਾਈ, ਨਵੇਂ ਟਾਇਰ ਨੇ। ਜਿਹੜੀ ਮਰਜ਼ੀ ਬਾਈ ਗੱਡੀ ਤੇ ਤੁਸੀਂ ਆ ਜਾਓ ਬਾਈ, ਟਾਇਰ ਤੁਹਾਨੂੰ ਨਵੇਂ ਮਿਲਣਗੇ, ਸੀਟ ਕਵਰ ਨਵੇਂ ਮਿਲਣਗੇ, ਗੱਡੀ ਦਾ ਇੰਟੀਰੀਅਰ ਬਹੁਤ ਘੈਂਟ ਮਿਲੂਗਾ।
ਨਵੇਂ ਟਾਇਰ ਨੇ, ਕੰਡੀਸ਼ਨ ਬਿਲਕੁਲ ਨਵੀਂ ਹੈ ਜੀ।
ਠੀਕ ਹੈ, ਜਿੱਦਾਂ ਹੀ ਇਹਨਾਂ ਦਾ
ਇਹ ਪਚਾਸੀ ਹਜ਼ਾਰ ਪਚਾਸੀ ਹਜ਼ਾਰ ਕਾਰ ਜੈਨੂਅਨ ਚੱਲੀ ਹੈ ਜੀ, ਜੈਨੂਅਨ ਕਾਰ ਨਾਲ ਚੱਲੀ, ਪੈਟਰੋਲ ਦੀ ਕਾਰ ਹੈ, ਪੈਟਰੋਲ ਦੀ ਕਾਰ ਹੈ ਜੀ।
ਪਚਾਸੀ ਹਜ਼ਾਰ ਚੱਲੀ ਜੀ, ਝੂਠ ਤਾਂ ਨਹੀਂ ਬੋਲੀ ਜਾਂਦੀ ਜੀ।
ਦੇਖੋਗੇ, ਚਲਾਓਗੇ, ਪਤਾ ਲੱਗੇਗਾ ਵੀ ਹੈ ਜੈਨੂਅਨ ਕਾਰ ਹੈ ਜੀ।
ਠੀਕ ਹੈ, ਤਾਂ ਮਿੱਤਰੋ ਪੈਟਰੋਲ ਦੇ ਵਿੱਚ ਲੈ ਗਏ ਆ ਵਰਨਾ, ਅਠਾਈ ਤੱਕ ਪਾਸ ਆ ਇਹ, ਪੰਜਾਬ ਨੰਬਰ ਆ, ਨਵੇਂ ਟਾਇਰ ਨੇ।
ਹਾਂਜੀ ਹਾਂ, ਅਠਾਈ ਤੱਕ ਪਾਸ। ਹਾਂਜੀ,
ਤੇ ਵੀਰੇ ਰੇਟ ਕਿੰਨਾ ਕਦਾ?
ਇਹਦੀ ਕੀਮਤ ਹੈ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਇਆ, ਨੱਬੇ ਹਜ਼ਾਰ ਰੁਪਇਆ।
ਇੱਕ ਲੱਖ ਨੱਬੇ ਹਜ਼ਾਰ। ਲੈ ਮਿੱਤਰੋ, ਇੱਕ ਲੱਖ ਨੱਬੇ ਹਜ਼ਾਰ ਦੀ ਇਹ ਵਰਨਾ ਕਾਰ ਮਿਲ ਜੂਗੀ, ਅਠਾਈ ਤੱਕ ਪਾਸ ਆ। ਅੱਗੇ ਆ ਗਈ ਸਵਿਫਟ ਆਪਣੇ ਕੋਲ।
ਸਵਿਫਟ ਹੈ ਜੀ, ਪੈਟਰੋਲ ਦੀ ਕਾਰ ਹੈ, ਦੋ ਹਜ਼ਾਰ ਪੰਦਰਾਂ ਰਜਿਸਟਰਡ ਸੋਲਾਂ ਹੈ ਜੀ, ਤਰੇਹਠ ਹਜ਼ਾਰ ਕਿਲੋਮੀਟਰ ਕਾਰ ਰਿਕਾਰਡ ਨਾਲ ਚੱਲੀ ਹੈ, ਫਸਟ ਓਨਰ ਕਾਰ ਹੈ, ਨਾਮ ਕਰਵਾ ਕੇ ਦਿਆਂਗੇ ਜੀ।
ਠੀਕ ਹੈ ਬਾਈ, ਫਸਟ ਓਨਰ ਹੈ,
ਕਾਰ ਦੀ ਕੀਮਤ ਹੈ ਚਾਰ ਲੱਖ ਚਾਲੀ ਹਜ਼ਾਰ ਰੁਪਇਆ, ਚਾਰ ਲੱਖ ਚਾਲੀ ਹਜ਼ਾਰ।
ਚਾਰ ਲੱਖ ਚਾਲੀ ਹਜ਼ਾਰ। ਲੈ ਮਿੱਤਰੋ, ਚਾਰ ਲੱਖ ਚਾਲੀ ਹਜ਼ਾਰ ਦੀ ਇਹ ਕਾਰ ਮਿਲ ਜੂ, ਦੋ ਹਜ਼ਾਰ ਪੰਦਰਾਂ ਮਾਡਲ, ਪੈਟਰੋਲ ਵੇਰੀਐਂਟ ਆ ਬਾਈ ਜੀ। ਠੀਕ ਹੈ, ਕਾਰਡ ਨਾਲ ਚੱਲੀ ਕਾਰ ਆ ਗਈ, ਫਸਟ ਓਨਰ ਦੀ ਕਾਰ ਆ ਗਈ।
ਹਾਂਜੀ,
ਇਹ ਬਾਈ ਗੱਡੀ ਮਿਲ ਜੂ ਤੁਹਾਨੂੰ, ਲੱਖ ਰੁਪਏ ਲਿਆਓ, ਠੀਕ ਹੈ, ਡਾਊਨ ਪੇਮੈਂਟ ਕਰੋ, ਗੱਡੀ ਲੈ ਜਾਓ। ਅੱਗੇ ਆ ਗਈ ਆਈ ਟਵੰਟੀ ਆ ਗਈ ਜੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ, ਨੱਬੇ ਹਜ਼ਾਰ ਕਿਲੋਮੀਟਰ ਕਾਰ ਜੈਨੂਅਨ ਚੱਲੀ ਹੈ ਜੀ, ਤਕਰੀਬਨ ਸਾਰੀ ਕਾਰ ਜੈਨੂਅਨ ਹੈ।
ਠੀਕ ਹੈ ਠੀਕ ਹੈ ਬਾਈ,
ਕਾਰ ਦੀ ਕੀਮਤ ਹੈ ਜੀ ਨਾਮ ਕਰਾ ਕੇ ਚਾਰ ਲੱਖ ਸੱਠ ਹਜ਼ਾਰ ਰੁਪਇਆ, ਨਾਮ ਕਰਾ ਕੇ।
ਚਾਰ ਲੱਖ ਸੱਠ ਹਜ਼ਾਰ। ਲੈ ਮਿੱਤਰੋ, ਨਾਂ ਨੂੰ ਕਰਾ ਕੇ ਚਾਰ ਲੱਖ ਸੱਠ ਹਜ਼ਾਰ ਦੀ ਗੱਡੀ ਮਿਲ ਜੂ, ਆਈ ਟਵੰਟੀ ਦੋ ਹਜ਼ਾਰ ਪੰਦਰਾਂ ਮਾਡਲ, ਡੀਜ਼ਲ ਵੇਰੀਐਂਟ ਆ ਬਾਈ ਜੀ।
ਲੱਖ ਰੁਪਏ ਦੇ ਕੇ ਲੋਨ ਹੋ ਜਾਏਗਾ ਜੀ,
ਠੀਕ ਹੈ, ਕਾਰ ਸੋਹਣੀ ਆ, ਸਾਫ ਸੁਥਰੀ ਕਾਰ ਆ ਬਾਈ। ਤੇ ਬਾਈ ਜੀ
ਇੱਕ ਲੱਖ ਰੁਪਏ ਦੇ ਕੇ ਕਾਰ ਤੇ ਲੋਨ ਹੋ ਜਾਏਗਾ।
ਅੱਛਾ, ਲੈ ਮਿੱਤਰੋ ਲੱਖ ਰੁਪਇਆ ਲੈ ਆਓ, ਲੋਨ ਵਗੈਰਾ ਹੋ ਜੂ, ਲੋਨ ਫੈਸਿਲਿਟੀ ਹੈਗੀ ਜੇ ਤੁਹਾਡਾ ਸਿਬਲ ਸਕੋਰ ਸੋਹਣਾ ਹੈਗਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਅੱਗੇ ਆ ਗਈ ਜੀ Baleno, ਕੀ ਗੱਲਬਾਤ ਹੈ ਜੀ?
Baleno, Baleno ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈ।
ਠੀਕ ਹੈ ਬਾਈ
ਠੀਕ ਹੈ ਜੀ, ਇਹ ਕਾਰ ਪਚਾਸੀ ਹਜ਼ਾਰ ਜੈਨੂਅਨ ਚੱਲੀ ਹੈ।
ਜੀ।
ਠੀਕ ਹੈ ਜੀ, ਸਾਰੀ ਕਾਰ ਜੈਨੂਅਨ ਹੈ, ਕੋਈ ਪੀਸ ਅੱਜ ਤੱਕ ਟੱਚਿੰਗ ਨਹੀਂ ਹੈ ਕਾਰ ਦਾ, ਹਾਂ ਬੰਪਰ ਵੀ ਨਹੀਂ, ਸਾਰੀ ਕਾਰ ਜੈਨੂਅਨ ਹੈ ਜੀ।
ਹੂੰ ਅੱਛਾ, ਬੰਪਰ ਵੀ ਨਹੀਂ। ਠੀਕ ਹੈ,
ਠੀਕ ਹੈ ਜੀ, ਕਾਰ ਦੀ ਕੀਮਤ ਹੈ ਜੀ ਚਾਰ ਲੱਖ ਨੱਬੇ ਹਜ਼ਾਰ ਰੁਪਇਆ, ਦੋ ਚਾਬੀਆਂ ਨੇ ਜੀ, ਫੁੱਲ ਬੀਮਾ ਪਿਆ ਕਾਰ ਦਾ, ਫਸਟ ਓਨਰ ਦੀ ਕਾਰ
ਚਾਰ ਲੱਖ ਨੱਬੇ ਹਜ਼ਾਰ, ਸੋਲਾਂ ਮਾਡਲ Baleno. ਲੈ ਮਿੱਤਰੋ, ਚਾਰ ਲੱਖ ਨੱਬੇ ਹਜ਼ਾਰ ਦੀ ਸੋਲਾਂ ਮਾਡਲ Baleno ਡੀਜ਼ਲ ਵੇਰੀਐਂਟ ਦੀ ਬਾਈ, ਸਾਰੀ ਗੱਡੀ ਓਰੀਜਨਲ ਆ।
ਜੀ ਸਰ।
ਲਖਵਿੰਦਰ ਨੂੰ ਇੱਕ ਵਾਰ ਨਾ ਬੰਪਰ ਵੀ ਦਿਖਾ ਦੇ ਤੇ ਬੋਰਨਟ ਵੀ ਦਿਖਾ ਦੇ, ਬਈ ਚੰਗੇ ਤਰੀਕੇ ਨਾਲ ਬਾਈ ਸਾਰੀ ਗੱਡੀ ਓਰੀਜਨਲ ਪਈ ਹਾਲ ਤੱਕ, ਠੀਕ ਹੈ। ਕਲਮ ਹੀ ਨਹੀਂ ਲੱਗੀ ਹੋਈ ਵੀਰੇ,
ਕਿਸੇ ਪਾਸੇ ਨਹੀਂ, ਸਾਰੀ ਜੈਨੂਅਨ। ਜੇ ਕੋਈ ਕਲਮ ਹੋਏਗੀ ਤੇ ਕੋਈ ਸਕ੍ਰੈਚ ਹੈ ਤਾਂ ਕਲਮ ਇਹ ਤਾਂ ਜੈਨੂਅਨ ਹੈ, ਜੈਨੂਅਨ ਹੈ ਬਿਲਕੁਲ।
ਜੈਨੂਨ ਹੈ, ਠੀਕ ਹੈ। ਕਿੰਨਾ ਰੇਟ ਦੱਸਿਆ ਸੀ ਆਪਾਂ ਦਾ?
ਇਹ ਚਾਰ ਨੱਬੇ ਦੀ ਹੈ ਜੀ, ਲੱਖ ਰੁਪਏ ਦੇ ਕੇਸ ਤੇ ਵੀ ਲੋਨ ਹੋ ਜਾਏਗਾ ਜੀ।
ਚਾਰ ਨੱਬੇ ਦੀ ਜੀ, ਠੀਕ ਹੈ। ਲੈ ਮਿੱਤਰੋ, ਲੱਖ ਰੁਪਏ ਲਿਓ, ਲੋਨ ਹੋ ਜਾਊਗਾ, ਠੀਕ ਹੈ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ। ਤੇ ਬਈ ਇਹਨਾਂ ਗੱਡੀਆਂ ਦੇ ਵਿੱਚ ਤੁਹਾਨੂੰ ਕੋਈ ਵੀ ਗੱਡੀ ਵਧੀਆ ਲੱਗੀ ਆ ਤਾਂ ਬਾਈ A one cars ਤੇ ਆ ਜਿਓ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਬਾਈ, ਐਡਰੈਸ ਇੱਕ ਵਾਰ ਦੁਬਾਰਾ ਸਮਝਾ ਦਿਓ।
ਐਡਰੈਸ ਹੈ ਜੀ ਨੀਅਰ ਲਿਬਰਟੀ ਚੌਂਕ, opposite Amardeep colony, Patiala bypass, A one car Rajpura.
ਹੂੰ ਠੀਕ ਹੈ, ਠੀਕ ਹੈ,
CIBIL score ਵਧੀਆ ਹੋਣਾ ਚਾਹੀਦਾ ਜੀ। ਕਿਸ ਪੂਰੇ ਆਲ ਇੰਡੀਆ ਦਾ ਕਾਰ ਤੇ ਲੋਨ ਹੋ ਜਾਏਗਾ ਜੀ।
ਠੀਕ ਹੈ,
ਲੱਖ ਰੁਪਏ ਲਿਆਓ ਤੇ ਕੋਈ ਵੀ ਕਾਰ ਤੇ ਲੋਨ ਪਾਓ ਜੀ।
ਠੀਕ ਹੈ।
ਹਾਂਜੀ,
ਬਾਈ ਗੱਲਬਾਤ ਕਰ ਲਿਓ। ਠੀਕ ਹੈ ਬਾਈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਘੈਂਟ ਕਰਨ ਬਾਈ ਹੈ ਸੱਚੀ ਯਾਰ।
ਠੀਕ ਹੈ ਜੀ, ਬਿਲਕੁਲ ਠੀਕ ਹੈ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ, ਹੈ ਸਤਿ ਸ਼੍ਰੀ ਅਕਾਲ ਜੀ।